ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ ਚੈਨਲ JANTR MANTAR ਦੇ ਉੱਤੇ ਸਵਾਗਤ ਹੈ ਜੀ। ਅਸੀਂ ਅੱਜ ਪਹੁੰਚੇ ਹਾਂ ਪਿੰਡ ਹਰਚੋਵਾਲ ਦੇ ਵਿੱਚ ਗੁਰਦੁਆਰਾ ਗੁਰੂ ਨਾਨਕ ਦਰਬਾਰ ਸਾਹਿਬ। ਇੱਥੇ ਗੁਰਦੁਆਰੇ ਸਾਹਿਬ ਦੇ ਵਿੱਚ ਜਿਹੜਾ ਹੈ, ਜਿਹੜੀ ਸੰਗ ਵਾਲੀ ਸੰਗਤ ਆਉਂਦੀ ਹੈ, ਉਹਦਾ ਦੂਜਾ ਪੜਾਅ ਹੁੰਦਾ। ਸੰਗਤ ਜਿਹੜੀ ਹੈ ਖੰਡਿਆਲਾ ਸੈਣੀਆਂ ਤੋਂ ਤੁਰ ਕੇ ਆਉਂਦੀ ਹੈਗੀ ਆ। ਇੱਕ ਪੜਾਅ ਉਹਨਾਂ ਦਾ ਪਿੰਡ ਕੋਟਲੀ ਜੰਡ ਪਾਰ ਦੇ ਇਲਾਕੇ ਦੇ ਵਿੱਚ ਹੀ ਹੁੰਦਾ, ਦਰਿਆ ਦੇ ਵਿੱਚੋਂ ਪਿੱਛੇ। ਉਹ ਤੋਂ ਬਾਅਦ ਜਦੋਂ ਦਰਿਆ ਤੋਂ ਟੱਪ ਕੇ ਸੰਗਤ ਜਿਹੜੀ ਆ ਭੇਟ ਪੱਤਨ ਤੋਂ ਹੁੰਦੀ ਹੋਈ, ਕਿੜੀ ਥਾਣੀ ਹੁੰਦੀ ਹੋਈ, ਜਦੋਂ ਇੱਥੇ ਆਉਂਦੀ ਹੈ ਹਰਚੋਵਾਲ ਪਿੰਡ ਅਤੇ ਹਰਚੋਵਾਲ ਗੁਰਦੁਆਰੇ ਸਾਹਿਬ ਉਹਨਾਂ ਦਾ ਪ੍ਰਸਥਾਨ ਹੁੰਦਾ ਜੇ। ਇਹ ਜਿਹੜੀ ਸੰਗਤ ਹੈ ਚੋਲਾ ਸਾਹਿਬ ਦੇ ਦਰਸ਼ਨ ਕਰਨ ਲਈ ਜਿਹੜੀ ਹੈ ਜਾਂਦੀ ਹੈਗੀ ਆ ਅਤੇ ਬਹੁਤ ਜ਼ਿਆਦਾ ਸੰਗਤ ਜਿਹੜੀ ਹੈ ਨਾਲ ਹੁੰਦੀ ਆ। ਇਹ ਗੁਰਦੁਆਰੇ ਸਾਹਿਬ ਉਹਨਾਂ ਦਾ ਦੂਜਾ ਪੜਾਅ ਜਿਹੜਾ ਹੁੰਦਾ ਹੈ। ਇਸ ਖੁਸ਼ੀ ਦੇ ਵਿੱਚ ਇਹ ਗੁਰਦੁਆਰੇ ਸਾਹਿਬ ਪੂਰੀ ਸੰਗਤ ਵੱਲੋਂ ਜਿਹੜੀ ਹੈ ਬੜੀ ਸ਼ਰਧਾ ਭਾਵਨਾ ਦੇ ਨਾਲ ਲੜੀਵਾਰ ਜਿਹੜੀ ਹੈ ਲੜੀ ਜਿਹੜੀ ਹੈ ਚਲਾਈ ਜਾਂਦੀ ਆ ਪੂਰੇ ਇੱਕ ਮਹੀਨੇ ਦੇ ਵਾਸਤੇ। ਬਹੁਤ ਵਧੀਆ ਗ੍ਰੰਥੀ ਸਿੰਘ, ਪਾਠੀ ਸਿੰਘ ਜਿਹੜੇ ਆ ਆਉਂਦੇ ਹੈਗੇ ਹਨ ਇਹਦੇ ਵਿੱਚ ਲੜੀ ਦੇ। ਬਹੁਤ ਤਰੀਕੇ ਦੇ ਨਾਲ ਵਧੀਆ ਪਾਠ ਜਿਹੜਾ ਹੈ ਇੱਥੇ ਕੀਤਾ ਜਾਂਦਾ। ਸੰਗਤ ਵੱਲੋਂ ਜਿਹੜੀ ਹੈ ਸੇਵਾ ਜਿਹੜੀ ਹੈ ਕੀਤੀ ਜਾਂਦੀ ਹੈ। ਇੱਕ ਹੋਰ ਇਸ ਗੁਰਦੁਆਰੇ ਸਾਹਿਬ ਦੀ ਵਿਸ਼ੇਸ਼ਤਾ ਵਾ ਇਹ ਆ ਕਿ ਬਾਕੀ ਜਿਵੇਂ ਸਾਰੇ ਗੁਰਦੁਆਰੇ ਸਾਹਿਬਾਂ ਦੇ ਵਿੱਚ ਵੱਖਰੇ ਵੱਖਰੇ ਗ੍ਰੰਥੀ ਸਿੰਘ ਜਿਹੜੇ ਆ ਰੱਖੇ ਹੁੰਦੇ ਆ, ਗ੍ਰੰਥੀ ਸਿੰਘ ਸਾਹਿਬਾਨ ਜਿਹੜੇ ਆ ਪਾਠ ਕਰਨ ਦੇ ਲਈ ਵੱਖਰੇ ਵੱਖਰੇ ਰੱਖੇ ਹੁੰਦੇ ਆ। ਇਸ ਗੁਰਦੁਆਰੇ ਦੀ ਖਾਸੀਅਤ ਇਹ ਆ ਕਿ ਜਿੰਨੇ ਵੀ ਇਲਾਕੇ ਦੇ ਜਿਹੜੇ ਆ ਨੌਜਵਾਨ ਬੱਚੇ ਜਿਹੜੇ ਹੈਗੇ ਹਨ, ਉਹ ਸਾਰੇ ਜਿਹੜੇ ਹਨ ਪਾਠ ਜਿਹੜਾ ਹੈ ਜਾਣਦੇ ਆ ਅਤੇ ਪਾਠ ਜਿਹੜਾ ਹੈ ਕਰਨਾ ਜਾਣਦੇ ਹੈਗੇ ਆ। ਉਹ ਸਾਰੇ ਹੀ ਪਾਠ ਜਿਹੜਾ ਵਾ ਕਰਦੇ ਹੈਗੇ ਆ। ਕੋਈ ਸਵੇਰੇ ਅੰਮ੍ਰਿਤ ਵੇਲੇ ਜਿਹੜਾ ਆ ਪੰਜ ਬਾਣੀਆਂ ਦਾ ਨਿਤਨੇਮ ਕਰਦਾ ਹੈਗਾ, ਕੋਈ ਸੁਖਮਨੀ ਸਾਹਿਬ ਜੀ ਦਾ ਅਖੰਡ ਜਾਪ ਜਿਹੜਾ ਹੈ ਕਰਦਾ ਸਵੇਰੇ ਅੰਮ੍ਰਿਤ ਵੇਲੇ ਤੋਂ ਹੀ ਜਿਹੜੀ ਹੈ ਬਾਣੀ ਜਿਹੜੀ ਹੈ ਉਹ ਹੋਣ ਲੱਗ ਪੈਂਦੀ ਹੈ ਜੀ। ਬਾਣੀ ਜਿਹੜੀ ਹੈ ਬੀਬੀਆਂ ਵੀ ਇੱਥੇ ਆ ਕੇ ਜਿਹੜੀ ਆ ਸੰਗਤ ਦੇ ਵਿੱਚ ਹਾਜ਼ਰੀ ਜਿਹੜੀ ਹੈ ਭਰਨੀ ਕਰਦੀਆਂ ਹਨ। ਹੋਰ ਜਿਹੜੀ ਸੇਵਾ ਜਿਹੜੀ ਹੈ ਇਸ ਗੁਰਦੁਆਰੇ ਸਾਹਿਬ ਸਾਰੀ ਜਿਹੜੀ ਹੈ ਸੰਗਤ ਵੱਲੋਂ ਹੀ ਚੱਲ ਰਹੀ ਹੈ ਜੀ। ਸ਼ਾਮ ਦੇ ਵੇਲੇ ਜਿਹੜੇ ਹਨ ਨੌਜਵਾਨ ਬੱਚੇ ਜਿਹੜੇ ਹਨ ਰਹਿਰਾਸ ਸਾਹਿਬ ਜੀ ਦਾ ਪਾਠ, ਆਰਤੀ ਆਰਤੀ ਦੇ ਜਾਪ ਜਿਹੜੇ ਹਨ ਇੱਥੇ ਕੀਤੇ ਜਾਂਦੇ ਹਨ। ਨਿਹੰਗ ਸਿੰਘਾਂ ਵਾਲੇ ਜਿਹੜੇ ਜਾਪ ਹਨ ਇੱਥੇ ਗੁਰਦੁਆਰੇ ਸਾਹਿਬ ਜਿਹੜੇ ਹਨ ਕੀਤੇ ਜਾਂਦੇ ਹਨ। ਹੋਰ ਮਹਾਰਾਜ ਦੀ ਬਹੁਤ ਜ਼ਿਆਦਾ ਕਿਰਪਾ ਹੈ ਜੀ ਇਹ ਗੁਰਦੁਆਰੇ ਸਾਹਿਬ ਦੇ ਉੱਤੇ। ਬਾਕੀ ਤੁਸੀਂ ਇਹ ਜਿਹੜਾ ਦ੍ਰਿਸ਼ ਜਿਹੜਾ ਹੈ ਦੇਖ ਹੀ ਰਹੇ ਹੋ। ਬਾਕੀ ਇਹ ਗੁਰਦੁਆਰੇ ਸਾਹਿਬ ਸੰਗਤਾਂ ਜਿਹੜੀਆਂ ਹਨ ਲੰਗਰ ਪ੍ਰਸ਼ਾਦਾ ਜਿਹੜਾ ਹੈ ਮੁੱਕਦਾ ਨਹੀਂ ਹੈਗਾ। ਹਰ ਰੋਜ਼ ਲੰਗਰ ਪ੍ਰਸ਼ਾਦਾ ਜਿਹੜਾ ਤਿਆਰ ਕੀਤਾ ਜਾਂਦਾ। ਬਾਕੀ ਗੁਰਦੁਆਰੇ ਦਾ ਦ੍ਰਿਸ਼ ਤੁਸੀਂ ਬਾਹਰ ਤੋਂ ਵੀ ਜਿਹੜਾ ਹੈ ਦੇਖ ਸਕਦੇ ਹੋ, ਕਿੰਨਾ ਵਧੀਆ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਜਿਹੜਾ ਹੈ ਸਜਾਇਆ ਹੋਇਆ ਹੈ। ਗੁਰਦੁਆਰਾ ਗੁਰੂ ਨਾਨਕ ਦਰਬਾਰ ਪਿੰਡ ਹਰਚੋਵਾਲ ਇਹ ਜਿਹੜਾ ਗੁਰਦੁਆਰਾ ਸਾਹਿਬ ਜਿਹੜਾ ਹੈ ਪੈਂਦਾ ਹੈਗਾ। ਦੇਖੋ ਸੰਗਤ ਦੀ ਸੇਵਾ ਜਿਹੜੀ ਹੈ ਚੱਲ ਰਹੀ ਹੈਗੀ ਆ। ਗੁਰਦੁਆਰੇ ਦੀ ਕੁਝ ਮੁਰੰਮਤ ਦਾ ਕੰਮ ਜਿਹੜਾ ਸੀ ਉਹ ਪਿਆ ਹੋਇਆ ਸੀ ਅਤੇ ਸੰਗਤ ਜਿਹੜੀ ਹੈ ਗੁਰਦੁਆਰੇ ਮਿੱਟੀ ਪਵਾ ਰਹੀ ਹੈ। ਮਿੱਟੀ ਪਾ ਕੇ ਬਾਅਦ ਜਿਹੜੀ ਟਾਇਲ ਜਿਹੜੀ ਹੈ ਲੱਗ ਰਹੀ ਹੈ। ਇਹ ਪ੍ਰਸ਼ਾਦਾ ਜਿਹੜਾ ਹੈ ਤਿਆਰ ਹੋ ਰਿਹਾ ਹੈ ਸੰਗਤ ਦੇ ਲਈ ਅਤੇ ਸਾਰੀ ਦਿਹਾੜੀ ਸੰਗਤ ਜਿਹੜੀ।